ਪੰਜਾਬ 'ਚ ਅਗਲੇ ਮਹੀਨੇ ਇੱਕ ਅਪ੍ਰੈਲ ਕੇ ਬਾਅਦ ਕਿਸੇ ਸਮੇਂ ਵੀ ਕਿਸਾਨਾਂ ਦੀ ਕਣਕ ਦੀ ਫਸਲ ਜਿਹੜੀ ਹੁਣ ਪੱਕਣ ਲੱਗੀ ਹੈ, ਮੰਡੀਆਂ 'ਚ ਆਉਣੀ ਸ਼ੁਰੂ ਹੋ ਜਾਣੀ ਹੈ। ਉਸ ਦੇ ਲਈ ਮਾਰਕੀਟ ਕਮੇਟੀਆਂ ਵੱਲੋਂ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਿਲ ਨਾ ਆਵੇ, ਆੜ੍ਹਤੀਆਂ ਨੂੰ ਪਰੇਸ਼ਾਨੀ ਨਾ ਆਵੇ, ਉਸ ਦੇ ਲਈ ਮੀਟਿੰਗਾਂ ਸ਼ੁਰੂ ਹੋ ਗਈਆਂ। ਸਮਾਣਾ ਮਾਰਕੀਟ ਕਮੇਟੀ ਕੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਵੱਲੋਂ ਸਮਾਣਾ ਦੇ ਅਨਾਜ ਮੰਡੀ ਕੇ ਜਿਹੜੇ ਆੜ੍ਹਤੀ ਹੈ, ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਦੇ ਵਿੱਚ ਵਿਸ਼ਵਾਸ ਦਿਵਾਇਆ ਜਾ ਰਿਹਾ ਹੈ ਕਿ ਕਿਸੇ ਤਰ੍ਹਾਂ ਕੀ ਪਰੇਸ਼ਾਨੀ ਦਾ ਸਾਹਮਣਾ ਵਪਾਰੀਆਂ ਤੇ ਕਿਸਾਨਾਂ ਨੂੰ ਕਣਕ ਦੇ ਸੀਜ਼ਨ ਵਿੱਚ ਨਹੀਂ ਕਰਨਾ ਪਵੇਗਾ। ਭਾਵੇਂ ਸ਼ੌਚਾਲਿਆ, ਭਾਵੇਂ ਮੰਡੀਆਂ ਦੇ ਵਿੱਚ ਪੀਣ ਵਾਲਾ ਪਾਣੀ ਦਾ ਪ੍ਰਬੰਧ ਹੈ, ਲਾਈਟ ਦਾ ਪ੍ਰਬੰਧ ਹੈ ਜਾਂ ਬਰਸਾਤ ਹੋਣ ਤੇ ਪਾਣੀ ਖੜ ਜਾਂਦਾ ਹੈ, ਇਹ ਸਾਰੇ ਪ੍ਰਬੰਧ ਅਸੀਂ ਸੀਜ਼ਨ ਸ਼ੁਰੂ ਹੋਣ ਤੋਂ ਪਹਿਲਾਂ ਕਰਾਂਗੇ। ਆੜ੍ਹਤੀਆਂ ਨੇ ਆਪਣੀ ਸ਼ਿਕਾਇਤਾਂ ਚੇਅਰਮੈਨ ਸਾਹਿਬ ਨੂੰ ਦੱਸੀ ਔਰ ਪਿੰਡਾਂ ਦੀ ਜਿਹੜੀ ਖਰੀਦ ਕੇਂਦਰ ਹੁੰਦੇ, ਪਿੰਡਾਂ ਦੀ ਜਿਹੜੀ ਦਾਣਾ ਮੰਡੀਆਂ ਹੁੰਦੀਆਂ, ਉੱਥੇ ਕਈ ਵਾਰ ਉੱਥੇ ਲੋਕ ਗੋਹਾ ਪਾਥੀਆਂ ਥਾਪਦੇ ਆ, ਉਸ ਨੂੰ ਵੀ ਦੱਸਿਆ ਗਿਆ ਤਾਂ ਉਹਨਾਂ ਨੇ ਕਿਹਾ ਵੀ ਅਸੀਂ ਜਿੰਨੀ ਕੁ ਪਿੰਡਾਂ ਦੀ ਮੰਡੀ ਹੈ, ਉੱਥੇ ਕੋਈ ਕਬਜ਼ਾ ਕਰ ਰਿਹਾ ਤਾਂ ਉਸ ਨੂੰ ਅਸੀਂ ਕਬਜ਼ੇ ਨੂੰ ਹਟਾ ਦੇਵਾਂਗੇ ਔਰ ਕਿਸਾਨਾਂ ਦੀ ਫਸਲ ਕਿਸੇ ਤਰ੍ਹਾਂ ਵੀ ਖਰਾਬ ਨਹੀਂ ਹੋਣ ਦੇਵਾਂਗੇ। ਇਹ ਵਿਸ਼ਵਾਸ ਮਾਰਕੀਟ ਕਮੇਟੀ ਸਮਾਣਾ ਕੇ ਚੇਅਰਮੈਨ ਬਲਕਾਰ ਸਿੰਘ ਗੱਜੂ ਮਾਜਰਾ ਵੱਲੋਂ ਦਿੱਤਾ ਗਿਆ।
ਅੱਜ ਦੀ ਸਾਡੀ ਮੀਟਿੰਗ ਨਵੇਂ ਚੁਣੇ ਗਏ ਪ- ਚੇਅਰਮੈਨ ਸਾਹਿਬ ਬਲਕਾਰ ਸਿੰਘ ਗੱਜੂ ਮਾਜਰਾ ਦੀ ਰਹਿਨਮਾਈ 'ਚ ਹੋਈ। ਅਸੀਂ ਆਪਣੀਆਂ ਮੁਸ਼ਕਲਾਂ ਉਹਨਾਂ ਨੂੰ ਦੱਸ ਰਹੇ ਹਾਂ। ਮੇਨ ਸਾਡਾ ਮੁੱਦਾ ਸਬ ਯਾਰਡ ਬਣਾਉਣ ਦਾ ਹੈ। ਜਿਹੜੇ ਛੋਟੇ ਛੋਟੇ ਸ਼ੈਲਰਾਂ 'ਚ ਮਾਲ ਗੇਰਦੇ ਨੇ, ਮੰਡੀ 'ਚ ਗਲੱਟ ਨਾ ਆਵੇ, ਇਸ ਕਰਕੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡੇ ਜਿਹੜੇ ਵੀ ਪਿਛਲੇ ਸਬ ਯਾਰਡ ਬਣੇ ਹੋਏ ਤੇ ਉਹਨਾਂ ਨੂੰ ਰੀਨਿਊ ਕੀਤਾ ਜਾਵੇ, ਸਫਾਈ ਦਾ ਪ੍ਰਬੰਧ ਪ੍ਰੋਪਰ ਕੀਤਾ ਜਾਵੇ, ਪਾਣੀ ਦਾ ਕੀਤਾ ਜਾਵੇ।
ਬਰਸਾਤ ਤੇ ਪਾਣੀ ਖੜ ਜਾਂਦਾ, ਥੋੜੀ ਫਸਲ ਖਰਾਬ ਹੋ ਜਾਂਦੀ ਹੈ।
ਆਹ ਫਸਲ ਖਰਾਬ ਹੁੰਦੀ ਹੈ, ਪਾਣੀ ਦੀ ਨਿਕਾਸੀ ਸਹੀ ਨਹੀਂ ਹੈਗੀ। ਜਿਹੜੀਆਂ ਵੀ ਲਾਈਨਾਂ ਸੀਵਰੇਜ ਦੀਆਂ ਨੇ, ਸਾਰੀਆਂ ਬਲੋਕੇਜ ਨੇ, ਆਹ ਨਾਲੇ ਤੋਂ ਟੁੱਟੀਆਂ ਹੋਈਆਂ ਨੇ, ਉਹਨਾਂ ਦਾ ਕੋਈ ਪ੍ਰਬੰਧ ਨਹੀਂ।
ਕੰਮ ਸ਼ੁਰੂ ਕਰਾਤਾ?
ਨਾ, ਕੋਈ ਕੰਮ ਨਹੀਂ, ਕੋਈ ਅ, ਸਫਾਈ ਨਹੀਂ ਹੁੰਦੀ ਸੀਵਰੇਜ ਦੀ।
ਚੇਅਰਮੈਨ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ ਫਿਰ ਅੱਜ?
ਅਸੀਂ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਸਾਫ਼ ਕਰਾਓ, ਜੋ ਵੀ ਇਹਦਾ ਸੰਬੰਧਿਤ ਸੀਵਰੇਜ ਬੋਰਡ ਆ ਉਹਨਾਂ ਨੂੰ ਲਿਖਤੀ ਰੂਪ ਚ ਕਹਿਣ।
ਠੀਕ।
ਅੱਜ ਕਈ ਵਿਸ਼ਿਆਂ 'ਤੇ ਮੀਟਿੰਗ ਹੋਈ ਹੈ ਜੀ। ਸਭ ਤੋਂ ਪਹਿਲਾਂ ਤਾਂ ਮੰਡੀ ਦੀ ਜਿਹੜੀ ਸਾਡਾ ਵੱਡਾ ਇੱਥੇ ਸਮਾਣੇ ਦੀ ਮੰਡੀ ਹੈ, ਦਾਣਾ ਮੰਡੀ, ਇਹਦੀ ਸਾਫ਼ ਸਫਾਈ ਦਾ, ਸੈਂਟਰਾਂ ਦੀ ਸਾਫ਼ ਸਫਾਈ ਦਾ ਕਿਸ ਤਰ੍ਹਾਂ ਦੇ ਪ੍ਰਬੰਧ ਹੋਣੇ ਚਾਹੀਦੇ ਨੇ। ਇਹਨਾਂ ਨਾਲ ਅੱਜ ਜਿਹੜੀ ਆੜ੍ਹਤੀ ਐਸੋਸੀਏਸ਼ਨ ਹੈ ਸਾਡੀ, ਉਹ ਆਈ ਹੈ। ਇਹਨਾਂ ਨਾਲ ਸਾਰੇ ਵਪਾਰੀ ਭਰਾਵਾਂ ਨਾਲ ਮੀਟਿੰਗ ਕੀਤੀ ਹੈ ਵੀ ਕੀ ਕੀ ਸਮੱਸਿਆਵਾਂ ਨੇ ਜਿਹੜੀਆਂ, ਉਹ ਸਾਨੂੰ ਪਹਿਲਾਂ ਦੱਸ ਦਿਓ ਵੀ ਉਹਨਾਂ ਨੂੰ ਅਸੀਂ ਛੇਤੀ ਹੱਲ ਕਰ ਸਕੀਏ ਸੀਜ਼ਨ ਆਉਣ ਤੋਂ ਪਹਿਲਾਂ ਪਹਿਲਾਂ। ਉਹਦੇ ਸੰਬੰਧ ਦੇ ਵਿੱਚ ਜਿਹੜੀ ਹੈਗੀ ਆ ਉਹ ਮੀਟਿੰਗ ਆ ਜਿਹੜੀ ਹੋਈ ਹੈ।
ਜਿਹੜੇ ਪਿੰਡਾਂ ਦੇ ਖਰੀਦ ਕੇਂਦਰ ਹੈ, ਉੱਥੇ ਅਸੀਂ ਅਕਸਰ ਦੇਖਦੇ ਹਾਂ, ਮੰਨ ਲਓ ਜਿਸ ਤਰ੍ਹਾਂ ਜਾਂਦੇ ਹਾਂ, ਇਲਾਕੇ 'ਚ ਘੁੰਮਦੇ ਹਾਂ, ਉੱਥੇ ਗੋਹਾ ਪੱਥਿਆ ਹੁੰਦਾ ਲੋਕਾਂ ਨੇ ਮੰਡੀ ਦੇ ਵਿੱਚ ਹੀ। ਫਸਲ ਆਉਂਦੀ ਹੈ, ਫਸਲ ਗਿਰਨ ਨੂੰ ਦਿੱਕਤ ਆਉਂਦੀ ਹੈ। ਉੱਥੇ ਬਾਥਰੂਮ ਸ਼ੌਚਾਲਿਆ ਨਹੀਂ ਹੁੰਦੇ, ਪਿੰਡ ਲਾਈਟ ਦਾ ਪ੍ਰਬੰਧ ਨਹੀਂ ਹੁੰਦਾ। ਉਸ ਦੇ ਲਈ ਕਿਸ ਤਰ੍ਹਾਂ ਦੀ ਤਿਆਰੀ ਹੈ?
ਸਰ, ਦੋ ਤਿੰਨ ਮੰਡੀਆਂ ਦੇ ਵਿੱਚ ਤਾਂ ਅਸੀਂ ਨੇ ਸ਼ੌਚਾਲੇ ਜਿਹੜੇ ਹੈਗੇ ਨੇ ਉਹ ਬਣਾਉਣੇ ਸ਼ੁਰੂ ਕਰ ਦਿੱਤੇ ਨੇ।
ਕਿਹੜੇ ਕਿਹੜੇ?
ਚਲੋ ਹੁਣ ਮੈਂ ਦੋ ਤਿੰਨ ਮੰਡੀਆਂ ਨੇ ਅਤੇ ਮੈਂ ਨਾਂ ਲਊਂਗਾ, ਫਿਰ ਤੁਸੀਂ ਕਹੋਗੇ ਵੀ ਕਹੋ ਨਹੀਂ,
ਮੰਡੀਆਂ
ਵੀ ਗੱਜੂ ਮਾਜਰੇ ਬਣਾ ਲਈ।
ਅਤੇ
ਦੱਸੋ, ਬੋਲ ਬੋਲ ਲਓ ਸਹੀ, ਦੱਸੋ ਕਿ ਨਹੀਂ ਤਾਂ
ਅਤੇ ਇਸ ਕਰਕੇ ਵੀ ਬਣ ਰਹੇ ਨੇ, ਅਸੀਂ ਆਪਣੇ ਪੱਲਿਓਂ ਬਣਾ ਰਹੇ ਹਾਂ ਅਤੇ ਸਾਨੂੰ ਟਾਈਮ ਘੱਟ ਮਿਲਿਆ।
ਬਣਾਉਣੀ ਵੀ ਚਾਹੀਦੀ ਹੈ ਕੋਈ। ਹਾਂ, ਹੂੰ
ਅਸੀਂ ਆਉਣ ਵਾਲਾ ਜਿਹੜਾ ਪਿਛਲੇ ਅਗਲਾ ਸਮਾਂ ਹੋਊਗਾ, ਉਹਦੇ ਵਿੱਚ ਪ੍ਰੋਪਰ ਤਰੀਕੇ ਨਾਲ ਮੈਂ ਸੈਕਟਰੀ ਸਾਹਿਬ ਨਾਲ ਵੀ ਸਾਡੇ ਬੈਠੇ ਨੇ, ਇਹਨਾਂ ਨਾਲ ਵੀ ਗੱਲ ਕੀਤੀ ਤੀ ਵੀ ਇੱਕ ਤਾਂ ਬਾਥਰੂਮ, ਇੱਕ ਨਹਾਉਣ ਵਾਸਤੇ ਬਾਥਰੂਮ ਅਲੱਗ ਤੋਂ, ਬਾਥਰੂਮ ਕਰਨ ਵਾਸਤੇ ਅਲੱਗ ਤੋਂ, ਕਿਉਂਕਿ ਉਹਦੇ ਵਿੱਚ ਜਾਂ ਆਪਣੇ ਜ਼ਿਮੀਂਦਾਰ ਆਉਂਦੇ ਨੇ, ਔਖੇ ਬਹੁਤ ਹੁੰਦੇ ਨੇ।
ਹੂੰ
ਮੰਡੀਆਂ ਨੇ ਜਿਹੜੀਆਂ ਉਹ ਪਿੰਡਾਂ ਦੇ ਵਿੱਚ ਆ ਗਈਆਂ ਤਕਰੀਬਨ, ਜੋ ਬਾਹਰੇ ਤੇ ਉੱਥੇ ਤੱਕ ਘਰ ਆਲੇ ਦੁਆਲੇ ਜਿਹੜੇ ਹੈਗੇ ਨੇ ਲੋਕਾਂ ਨੇ ਮਕਾਨ ਬਣਾ ਲਏ ਅਤੇ ਮੰਡੀਆਂ ਤਕਰੀਬਨ ਤਕਰੀਬਨ ਪਿੰਡਾਂ 'ਚ ਆ ਗਈਆਂ। ਸਾਡੀ ਕੋਸ਼ਿਸ਼ ਹੋਊਗੀ ਵੀ ਆਹ ਜਿਹੜੇ ਹੁਣ ਦਾ ਐਤਕੀ ਦਾ ਤਾਂ ਅਸੀਂ ਔਖੇ ਸੌਖੇ ਆਪਣਾ ਟੈਂਪਰੇਰੀ ਲਾ ਕੇ ਬਾਥਰੂਮ ਵਗੈਰਾ ਸਾਰਾਂਗੇ ਅਤੇ ਅਗਲੀ ਵਾਰੀ ਪ੍ਰੋਪਰ ਤਰੀਕੇ ਨਾਲ ਪੱਕੀਆਂ ਨੇ ਜਿਹੜੀਆਂ ਤਕਰੀਬਨ ਤਕਰੀਬਨ ਸਾਰੀਆਂ ਮੰਡੀਆਂ ਦਾ ਅਸੀਂ ਬਾਥਰੂਮ ਬਣਾਵਾਂਗੇ।
ਚਰਨ ਸਾਹਿਬ, ਜਿਹੜੀ ਗਰਮੀ ਦੇ ਸੀਜ਼ਨ 'ਚ ਝੋਨੇ ਆਉਂਦੀ ਹੈ ਫਸਲ, ਕ- ਜੀਰੀ 'ਚ ਵੀ ਹੁੰਦੀ ਦਿੱਕਤ, ਜਿਹੜੇ ਪਾਣੀ ਕੇ ਵਾਟਰ ਕੂਲਰ ਜਿਹੜੇ ਠੇਕੇਦਾਰ ਠੇਕੇਦਾਰ ਨੂੰ ਆਪਾਂ ਦਿੰਦੇ ਹਾਂ ਠੇਕਾ, ਉਸਕਾ ਪ੍ਰੋਪਰ ਤਰੀਕੇ ਤੇ ਮੰਨ ਲਓ ਸਹੀ ਕੰਮ ਨਹੀਂ ਕਰਦਾ, ਵਾਟਰ ਕੂਲਰ ਚੱਲਦੇ ਨਹੀਂ, ਮੰਨ ਲਓ ਮੁਸ਼ਕਿਲ ਆਉਂਦੀ ਕਿਸਾਨਾਂ ਨੂੰ ਵੀ, ਮਜ਼ਦੂਰਾਂ ਨੂੰ ਵੀ।
ਸਰ ਦੇਖੋ, ਪਿਛਲੀ ਵਾਰੀ ਐਵੇਂ ਕਹਿ ਦਈਏ ਸਾਰੇ ਕਿਤੇ ਹੈਗੇ ਸੀਗੇ ਵਾਟਰ ਕੂਲਰ ਨਹੀਂ ਸੀਗੇ, ਉਹ ਟੈਂਕੀਆਂ ਭੇਜੀਆਂ, ਟੈਂਕੀਆਂ ਟੈਂਕੀਆਂ ਸਾਡੀਆਂ ਭੇਜੀਆਂ ਹੋਈਆਂ ਨੇ ਪ੍ਰੋਪਰ ਤਰੀਕੇ ਨਾਲ।
ਵਾਟਰ ਕੂਲਰ ਥੇ ਥੇ ਪਰ ਮੈਂ ਇਹ ਨਹੀਂ ਕਹਿੰਦਾ ਨਹੀਂ ਥੇ ਥੇ ਪਰ ਮਤਲਬ ਥੇਣੇ ਕੇ ਬਾਅਦ ਵੀ ਮਤਲਬ ਉਹ ਕੰਮ ਪ੍ਰੋਪਰ ਨਹੀਂ ਕਰਦੇ ਸੀ।
ਨਹੀਂ, ਪ੍ਰੋਪਰ ਤਾਂ ਇਹਦਾ ਤਾਂ ਇੱਕੋ ਸਲੂਸ਼ਨ ਵੀ ਉਹਨਾਂ ਨੇ ਫੇਰ ਵੀ ਨਹੀਂ ਕਰਨਾ। ਅਸੀਂ ਟੈਂਕੀਆਂ ਕੋਸ਼ਿਸ਼ ਕਰਾਂਗੇ ਐਤਕੀ ਟੈਂਕੀਆਂ ਭੇਜਾਂਗੇ ਜਿਹਦੇ 'ਚ ਪ੍ਰੋਪਰ ਤਰੀਕੇ ਨਾਲ ਬਰਫ਼ ਪਾਈ ਜਾਵੇ, ਚਲੋ ਠੰਡਾ ਪਾਣੀ ਹੈ ਜਿਹੜਾ ਉਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਉੱਥੇ ਮਿਲ ਸਕੇ ਜਾਂ ਸਾਡੇ ਜਿਹੜੇ ਆੜ੍ਹਤੀਏ ਭਰਾ ਨੇ ਉਹਨਾਂ ਨੂੰ ਮਿਲ ਸਕੇ, ਕਿਉਂਕਿ ਜਿਹੜਾ ਕੂਲਰ ਹੈ, ਵਾਟਰ ਕੂਲਰ ਹੈ, ਉਹ ਕੰਮ ਨਹੀਂ ਕਰਦਾ, ਕਿਉਂਕਿ ਲਾ ਕੇ ਆ ਜਾਣਾ ਕੋਈ ਨਾ ਕੋਈ ਖਰਾਬੀ ਰਹਿੰਦੀ ਓ ਰਹਿੰਦੀ ਹੈ। ਬਾਅਦ ਦੇ ਵਿੱਚ ਲੋਕ ਜ਼ਿਆਦਾ ਹੁੰਦੇ ਨੇ, ਉਹਦੇ ਵਿੱਚ ਪ੍ਰੋਪਰ ਤਰੀਕੇ ਨਾਲ ਪਾਣੀ ਵੀ ਠੰਡਾ ਨਹੀਂ ਹੁੰਦਾ।
ਠੀਕ
ਸਾਡੀ ਐਤਕੀ ਕੋਸ਼ਿਸ਼ ਰਹੂਗੀ ਵੀ ਅਸੀਂ ਟੈਂਕੀਆਂ ਧਰੀਏ ਪਾਣੀ ਵਾਲੀਆਂ।
ਠੀਕ। ਕੈਮਰਾਮੈਨ ਬੀ ਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.